ਮੈਂ ਹਾਂ ਵਿਜੇ ਕੁਮਾਰ, ਤਰਨਤਾਰਨ। ਹਰਮੀਤ ਸਿੰਘ ਸੰਧੂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਬਕਾ ਵਿਧਾਇਕ ਸੀ, ਪਰ ਉਹਨਾਂ ਵੱਲੋਂ ਪਾਰਟੀ ਨੂੰ ਆਪਣੀ ਨੂੰ ਵੀ ਅਲਵਿਦਾ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹ ਕਿਸੇ ਪਾਰਟੀ ਵਿੱਚ ਸ਼ਾਮਲ ਨਹੀਂ ਹੋਏ, ਪਰ ਅੱਜ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਮਨੀਸ਼ ਸਿਸੋਦੀਆ ਜੀ ਔਰ ਵੀ ਜਿਹੜੇ ਸੀਨੀਅਰ ਸੀ, ਉਹਨਾਂ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਆਪਣੀ ਆਪ ਪਾਰਟੀ ਵਿੱਚ ਸ਼ਾਮਲ ਕਰ ਲਿੱਤਾ ਗਿਆ ਹੈ। ਇੱਥੇ ਦੱਸਣਾ ਚਾਹਾਂਗੇ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹਨਾਂ ਦਾ ਕੁਝ ਦਿਨ ਪਹਿਲਾਂ ਦੇਹਾਂਤ ਹੋਇਆ। ਦੇਹਾਂਤ ਹੋਣ ਤੋਂ ਬਾਅਦ ਇਹ ਸੀਟ ਜਿਹੜੀ ਵਿਹਲੀ ਹੋ ਗਈ ਸੀ, ਖਾਲੀ ਹੋ ਗਈ ਸੀ ਤੇ ਪ੍ਰੋਟੋਕੋਲ ਕਹਿੰਦਾ ਹੈ ਕਿ ਜਦੋਂ ਕੋਈ ਅਸਤੀਫਾ ਦੇਵੇ ਜਾਂ ਦੇਹਾਂਤ ਹੁੰਦਾ ਤਾਂ ਫਿਰ ਜਿਮਨੀ ਚੋਣ ਹੋਣੀ ਸੰਭਵ ਹੁੰਦੀ ਹੈ। ਪਰ ਹੁਣ ਜਿਹੜਾ ਵਾ ਜਿਮਨੀ ਚੋਣ ਜਿਹੜੀ ਆ ਹੋਵੇਗੀ, ਪਰ ਹਰਮੀਤ ਸਿੰਘ ਸੰਧੂ ਜਿਹੜੇ ਆ ਤਰਨ ਤਾਰਨ ਤੋਂ ਉਹਨਾਂ ਨੂੰ ਸ਼ਾਮਲ ਕਰ ਲਿੱਤਾ ਗਿਆ ਹੈ ਔਰ ਲੋਕ ਵਧਾਈਆਂ ਦੇ ਰਹੇ ਨੇ, ਕਿਉਂਕਿ ਹਰਮੀਤ ਸਿੰਘ ਸੰਧੂ ਕਹਿੰਦੇ ਕਿ ਪੱਕੀ ਜਿੱਤ ਹੋਵੇਗੀ, ਕਿਉਂਕਿ ਜੋ ਉਹਨਾਂ ਨੇ ਵਿਕਾਸ ਕਰਵਾਏ ਸੀ ਉਹ ਵਿਕਾਸ ਅੱਜ ਵੀ ਬੋਲਣ ਦੇ ਨੇ, ਕਿਉਂਕਿ ਉਹਨਾਂ ਵੇਲੇ ਵਿਕਾਸ, ਸੜਕਾਂ, ਨਾਲੀਆਂ, ਗਲੀਆਂ, ਸਾਰੀਆਂ ਚੀਜ਼ਾਂ ਨੂੰ ਪੱਕਿਆਂ ਕੀਤਾ ਗਿਆ ਸੀ। ਉਹ ਅੱਜ ਵੀ ਚੀਜ਼ਾਂ ਬੋਲ ਰਹੀਆਂ ਨੇ। ਪਰ ਹੁਣ ਉਹਨਾਂ ਦੇ ਜੇ ਕੁਝ ਅਹੁਦੇਦਾਰਾਂ ਦੀ ਗੱਲ ਕਰੀਏ ਤਾਂ ਅਹੁਦੇਦਾਰਾਂ ਵਿੱਚ ਇਹ ਸੀ ਕਿ ਉਹ ਸ਼ਾਮਲ ਨਹੀਂ ਕਰਨਗੇ, ਕਿਉਂਕਿ ਕੁਝ ਚੀਜ਼ਾਂ ਨਜ਼ਰ ਆ ਰਹੀਆਂ ਸੀ, ਪਰ ਅਕਸ ਦੇ ਸਾਫ਼ ਬਿਲਕੁਲ ਸੀ। ਸਾਫ਼ ਸੀ ਤਾਂ ਤਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਸ਼ਾਮਲ ਕੀਤਾ ਹੈ। ਤਾਂ ਹੁਣ ਜਿਹੜੀ ਟਿਕਟ ਦੀ ਦੌੜ ਹੈ, ਉਹ ਟਿਕਟ ਦੀ ਦੌੜ ਵਿੱਚ ਸਾਫ਼ ਪਤਾ ਲੱਗ ਜਾਏਗਾ ਕਿ ਹਰਮੀਤ ਸਿੰਘ ਸੰਧੂ ਆਉਂਦੇ ਨੇ। ਅਗਰ ਆ ਗਏ ਤਾਂ ਜਿੱਤ ਤਾਂ ਯਕੀਨੀ ਹੈ, ਕਿਉਂਕਿ ਉਹਨਾਂ ਨੂੰ ਸਾਰਾ ਤਰਨਤਾਰਨ ਪੂਰਾ ਪਿਆਰ ਕਰ ਰਿਹਾ ਹੈ, ਸਾਰੇ ਮਿਲਦੇ ਪਏ ਨੇ। ਔਰ ਇਸ ਦੇ ਨਾਲ ਜਦੋਂ ਅੱਜ ਪਤਾ ਹੀ ਲੱਗਾ ਹੈ, ਦੁਕਾਨਦਾਰ, ਰੇਹੜੀ ਵਾਲੇ, ਘਰਾਂ ਵਾਲੇ, ਹਰ ਕੋਈ ਇਹੋ ਗੱਲ ਕਰ ਰਿਹਾ ਹੈ, "Welcome to AAP party Harmeet Singh Sandhu", ਕਿਉਂਕਿ ਉਹਨਾਂ ਦਾ ਅਕਸ ਬਿਲਕੁਲ ਸਾਫ਼ ਹੈ। ਸਾਫ਼ ਅਕਸ ਵਾਲੇ ਨੂੰ ਹੀ ਕਹਿੰਦੇ ਕਿ ਪਾਰਟੀ ਲੈਂਦੀ ਹੈ। ਬਾਕੀ ਜਿਹੜੇ ਉਹਨਾਂ ਦੀ ਪਾਰਟੀ ਦੇ ਜੋ ਅਹੁਦੇਦਾਰ ਹੋਣਗੇ ਜਾਂ ਜਿਸ ਤਰ੍ਹਾਂ ਵੀ ਆ, ਪਰ ਉਹ ਚੀਜ਼ ਅਜੇ ਵੇਖਦੇ ਆ ਕਿ ਮੀਡੀਆ ਵਿੱਚ ਕੀ ਚੀਜ਼ਾਂ ਲੈ ਕੇ ਆਉਂਦੇ ਨੇ, ਰਹਿਣਗੇ ਕਿ ਜਾਣਗੇ। ਅਗਰ ਜਾਂਦੇ ਨੇ ਤਾਂ ਪਾਰਟੀ 'ਚੋਂ ਫਿਰ ਉਹਨਾਂ ਦਾ ਪਿਆਰ ਖਤਮ ਹੋਏਗਾ। ਆਉਂਦੇ ਨੇ, welcome ਇਹਨਾਂ ਦਾ ਵੀ ਕਰਦੇ ਨੇ, ਤਾਂ ਪਾਰਟੀ 'ਚ ਹੋਰ ਵੀ ਕਹਿੰਦੇ ਰੁਤਬਾ ਵੱਧ ਜਾਂਦਾ ਹੈ। ਪਰ ਵੇਖਣਾ ਬਾਕੀ ਹੈ, ਕਿਉਂਕਿ ਇਹ ਹੁਣ ਦੌੜ ਜਿਹੜੀ ਹੈ ਜਿਮਨੀ ਚੋਣ ਨੂੰ ਜਿੱਤਣ ਦੀ ਹੈ। ਪਰ ਹਰਮੀਤ ਸਿੰਘ ਸੰਧੂ ਦੇ ਆਉਣ ਦੇ ਨਾਲ ਲੋਕਾਂ ਵਿੱਚ ਬਹੁਤ ਸਾਰੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਅਸੀਂ ਉਹਨਾਂ ਦੀ ਕੋਠੀ ਦੇ ਬਾਹਰ ਖੜੇ ਹਾਂ, ਪਰ ਹੁਣ ਇਸ ਟਾਈਮ ਅਜੇ ਪਹੁੰਚੇ ਨਹੀਂ। ਜਦੋਂ ਪਹੁੰਚਣਗੇ ਤਾਂ ਇਹੋ ਹੀ ਕੋਠੀ ਹੋਵੇਗੀ ਜਿੱਥੇ ਕਿ ਤਾਂਤਾ ਲੱਗ ਜਾਵੇਗਾ ਉਹਨਾਂ ਨੂੰ ਮਿਲਣ ਵਾਲਿਆਂ ਦਾ, welcome ਕਰਨ ਵਾਲਿਆਂ ਦਾ, ਔਰ ਕਿਸ ਤਰ੍ਹਾਂ ਦਾ ਪ੍ਰਭਾਵ ਉਸ ਵਕਤ ਪਵੇਗਾ, ਕਿੰਨੀ ਖੁਸ਼ੀ ਹੋਏਗੀ, ਇਹ ਦੇਖਾਂਗੇ। ਵਿਜੇ ਕੁਮਾਰ।